Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਭ ਤੋਂ ਪਹਿਲਾਂ ਇਹ ਦੱਸੋ ਵੀ ਜਿਹੜੀ ਆਪਾਂ ਸਾਰੇ ਜਣੇ ਉਤਸੁਕਤਾ ਨਾਲ ਇੰਤਜ਼ਾਰ ਕਰ ਰਹੇ ਸੀ ਕਿ ਲੁਧਿਆਣੇ ਦੇ MLA Gogi ਦੀ ਮੌਤ ਕਿਵੇਂ ਹੋਈ, ਉਹਦੇ ਸਿਰ 'ਚ ਗੋਲੀ ਲੱਗੀ ਸੀ ਤੇ ਉਹਦੀ ਧਰਮ ਪਤਨੀ ਨੇ ਕੀ ਦੱਸਿਆ ਜੀ?
ਦੇਖੋ ਜੀ, ਪਹਿਲਾਂ ਤਾਂ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤਰ੍ਹਾਂ ਦੀ ਸਤਿ ਸ਼੍ਰੀ ਅਕਾਲ ਹਸਨ ਸਾਹਿਬ। ਤੇ ਜਿਹੜੀ ਤੁਸੀਂ ਗੱਲ ਪੁੱਛੀ ਹੈ, ਸੁਖਚੈਨ ਕੌਰ ਨਾਂ ਹੈਗਾ ਜੀ ਗੁਰਪ੍ਰੀਤ ਸਿੰਘ ਗੋਗੀ ਦੀ ਧਰਮ ਪਤਨੀ ਦਾ, ਤੇ ਉਹਨਾਂ ਦੇ ਵੱਲੋਂ ਪਹਿਲੀ ਵਾਰ ਜਿਹੜੀ ਜਾਣਕਾਰੀ ਦਿੱਤੀ ਗਈ ਆ ਉਹਦੇ ਵਿੱਚ ਇਹ ਪਤਾ ਲੱਗਾ ਜੀ ਕਿ ਉਹਨਾਂ ਨੇ ਕਿਹਾ ਵੀ ਰਾਤ ਦੇ 11 ਵਜੇ ਤੋਂ ਲੈ ਕੇ 11:05 ਵਜੇ ਤੱਕ ਦਾ ਵੇਲਾ ਸੀਗਾ।
ਸਤਿ ਸ਼੍ਰੀ ਅਕਾਲ ਜੀ।
ਮੈਂ ਕਿਚਨ ਦੇ ਵਿੱਚ ਸੀ ਤੇ ਮੇਰੇ ਪਤੀ ਦੇਵ ਗੁਰਪ੍ਰੀਤ ਗੋਗੀ ਆਪਦੇ ਕਮਰੇ ਦੇ ਵਿੱਚ ਸੀਗੇ। ਉਹ ਆਪਣਾ ਲਾਇਸੈਂਸੀ ਪਿਸਤੌਲ ਸਾਫ਼ ਕਰ ਰਹੇ ਸੀ ਤੇ ਮੈਂ ਰਸੋਈਏ ਨੂੰ ਖਾਣਾ ਪਰੋਸਣ ਦਾ ਕਹਿ ਕੇ ਲੌਬੀ ਦੇ ਵਿੱਚ ਆ ਗਈ। ਲੌਬੀ ਦੇ ਵਿੱਚ ਆਉਂਦੇ ਹੀ ਮੈਨੂੰ ਤੇਜ਼ ਆਵਾਜ਼ ਸੁਣਾਈ ਦਿੱਤੀ ਹੈ ਤੇ ਮੈਨੂੰ ਇਹ ਲੱਗਾ ਜੀ ਕਿ ਸ਼ਾਇਦ ਰੂਮ ਹੀਟਰ ਦਾ ਪਟਾਕਾ ਪੈ ਗਿਆ। ਮੈਂ ਭੱਜ ਕੇ ਕਮਰੇ ਦੇ ਵਿੱਚ ਗਈ ਤੇ ਦੇਖਿਆ ਜਿਹੜੇ ਪਿਸਤੌਲ ਨੂੰ ਮੇਰੇ ਪਤੀ ਦੇਵ ਸਾਫ਼ ਕਰ ਰਹੇ ਸੀ, ਅਚਾਨਕ ਗੋਲੀ ਚੱਲੀ ਹੈ ਤੇ ਉਹਨਾਂ ਦੇ ਸਿਰ ਦੇ ਵਿੱਚ ਵੱਜੀ ਹੈ। ਮੈਂ ਘਬਰਾ ਗਈ, ਜ਼ੋਰ-ਜ਼ੋਰ ਦੀ ਰੋਣ ਲੱਗੀ। ਮੇਰੀ ਆਵਾਜ਼ ਸੁਣ ਕੇ ਉੱਪਰ ਕਮਰੇ ਦੇ ਵਿੱਚ ਮੌਜੂਦ ਮੇਰਾ ਮੁੰਡਾ ਸਵਰਾਜ ਥੱਲੇ ਆ ਗਿਆ, ਜਿਹੜਾ ਸਿਕਿਉਰਿਟੀ ਗਾਰਡ ਆ ਉਹ ਵੀ ਕਮਰੇ ਦੇ ਵਿੱਚ ਆ ਗਿਆ। ਫਿਰ ਅਸੀਂ DMC ਦੇ ਵਿੱਚ ਲੈ ਕੇ ਗਏ, ਡਾਕਟਰਾਂ ਨੇ ਇਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ। ਇਹ ਹਾਦਸਾ ਉਹਨਾਂ ਨੇ ਕਿਹਾ ਜੀ ਕਿ ਮੇਰੇ ਪਤੀ ਵੱਲੋਂ ਲਾਇਸੈਂਸੀ ਪਿਸਤੌਲ ਨੂੰ ਸਾਫ਼ ਕਰਦੇ ਸਮੇਂ ਅਚਾਨਕ ਕੁਦਰਤੀ ਤੌਰ ਦੇ ਉੱਤੇ ਵਾਪਰਿਆ। ਉਹਨਾਂ ਨੇ ਕਿਹਾ ਜੀ ਕਿਸੇ ਦਾ ਕੋਈ ਕਸੂਰ ਨਹੀਂ ਆ, ਨਾ ਮੈਂ ਕਿਸੇ ਦੇ ਖਿਲਾਫ ਕੋਈ ਕਾਰਵਾਈ ਕਰਵਾਉਣਾ ਚਾਹੁੰਦੀ ਆ। ਇਹ ਗੱਲ ਉਹਨਾਂ ਨੇ ਪੁਲਿਸ ਨੂੰ ਦਿੱਤੇ ਹੋਏ ਬਿਆਨ ਦੇ ਵਿੱਚ ਕਹੀ ਹੈ ਜੀ।
ਅੱਛਾ, ਸੁਰਜੀਤ ਪਾਤਰ ਸਾਹਿਬ ਦੇ ਨਾਂ ਦੇ ਉੱਤੇ ਕੀ ਬਿਲਡਿੰਗ ਸੈਂਟਰ ਕਿਹੜੇ ਬਣਨਾ ਉੱਥੇ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ?
ਦੇਖੋ ਜੀ, ਅੱਜ ਸੁਰਜੀਤ ਪਾਤਰ ਸਾਹਿਬ ਦੀ ਯਾਦ ਦੇ ਵਿੱਚ ਇੱਕ ਸਮਾਗਮ ਰਚਾਇਆ ਗਿਆ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੇ ਵਿੱਚ। ਇਹਦੇ ਵਿੱਚ ਪਾਤਰ ਸਾਹਿਬ ਦਾ ਪੂਰਾ ਪਰਿਵਾਰ ਸੀ। ਇਹਦੇ ਵਿੱਚ ਪੰਜਾਬ ਦੇ ਕਈ ਕੇਂਦਰ ਮੰਤਰੀ ਸੀਗੇ, ਕੈਬਨਿਟ ਮੰਤਰੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰੀ ਵੀ ਪਹੁੰਚੇ ਸੀਗੇ, ਕੁਲਦੀਪ ਸਿੰਘ ਧਾਲੀਵਾਲ ਵੀ ਸੀਗੇ। ਇਹਨਾਂ ਨੇ ਇੱਥੇ ਗੱਲ ਕਹੀ ਆ ਭਗਵੰਤ ਮਾਨ ਨੇ ਕਿ ਮੇਰੀ ਪਾਤਰ ਸਾਹਿਬ ਦੇ ਨਾਲ ਬੜੀ ਸਾਂਝ ਸੀ, ਮੈਂ ਜਦੋਂ ਲੁਧਿਆਣੇ ਵਿੱਚ ਆਉਂਦਾ ਸੀ ਤੇ ਇਹਨਾਂ ਨੂੰ ਮਿਲਦਾ ਹੁੰਦਾ ਸੀ, ਇਹਨਾਂ ਨੇ ਮੇਰਾ ਬੜਾ ਮਾਰਗਦਰਸ਼ਨ ਕੀਤਾ। ਇਹਨਾਂ ਨੇ ਕਿਹਾ ਜੀ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਸੁਰਜੀਤ ਪਾਤਰ ਸਾਹਿਬ ਦੇ ਨਾਂ ਦੇ ਉੱਤੇ ਇੱਕ ਸੈਂਟਰ ਸਥਾਪਿਤ ਕੀਤਾ ਜਾਊਗਾ ਤਾਂ ਜੋ ਆਉਂਦੀਆਂ ਪੀੜ੍ਹੀਆਂ ਨੂੰ, ਆਉਣ ਵਾਲੇ ਵਿਦਿਆਰਥੀਆਂ ਨੂੰ ਸੁਰਜੀਤ ਪਾਤਰ ਦੀ ਕਵਿਤਾ ਬਾਰੇ, ਉਹਨਾਂ ਦੇ ਸ਼ਾਇਰੀ ਅੰਦਾਜ਼ ਦੇ ਬਾਰੇ, ਉਹਨਾਂ ਦੀ ਸੋਚ ਦੇ ਬਾਰੇ ਪਤਾ ਲੱਗਦਾ ਰਹੇ।
ਤੇ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਜਿਹੜੀ ਨਵੀਂ ਪਾਰਟੀ ਹੈ, ਇਹਦਾ ਨਾਂ ਹੁਣ ਉਹਨਾਂ ਨੇ ਬਦਲ ਦਿੱਤਾ। ਕਿੰਨਾ ਕੁ ਇਕੱਠ ਹੋਇਆ ਜੀ ਉੱਥੇ?
ਬਿਲਕੁਲ ਜੀ, ਬਿਲਕੁਲ। ਦੇਖੋ, ਇਕੱਠ ਠੀਕ ਠੀਕ ਸੀਗਾ, ਨਾ ਤਾਂ ਆਪਾਂ ਇਹ ਗੱਲ ਕਹਿ ਸਕਦੇ ਹਾਂ ਵੀ ਭਾਈ ਤਾਬੜਤੋੜ ਇੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਇਕੱਠ ਸੀਗਾ ਵੀ ਬੰਦੇ 'ਚ ਬੰਦਾ ਵੱਜਦਾ ਸੀਗਾ, ਏਦਾਂ ਦਾ ਇਕੱਠ ਵੀ ਨਹੀਂ ਸੀਗਾ। ਜੇ ਆਪਾਂ ਗੱਲ ਕਹੀਏ ਵੀ ਇਕੱਠ ਹੈ ਹੀ ਨਹੀਂ ਸੀਗਾ ਤੇ ਇਹ ਵੀ ਗਲਤ ਗੱਲ ਆ, ਠੀਕ ਠਾਕ ਸੀਗਾ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਵੀ ਭਾਈ ਜ਼ੋਰ ਉਹਨਾਂ ਨੇ ਬਹੁਤ ਲਾਇਆ, ਪਰ ਕਿਉਂਕਿ ਅੱਜ ਲੋਕਾਂ ਦਾ ਧਿਆਨ ਹੈ ਜਿਹੜਾ ਉਹ ਤਾਂ ਮਾਘੀ ਦੇ ਮੇਲੇ ਦੇ ਮੌਕੇ ਆ, ਮਾਘੀ ਦੇ ਮੇਲੇ ਦੇ ਵੱਲ ਆ। ਸੋ ਲੋਕ ਜਿਹੜੀਆਂ ਇਹੋ ਜਿਹੀਆਂ ਗਤੀਵਿਧੀਆਂ ਸਿਆਸੀ ਕਾਨਫਰੰਸਾਂ ਤੋਂ ਥੋੜ੍ਹਾ ਜਿਹਾ ਦੂਰ ਵੀ ਰਹਿੰਦੇ ਆ ਤੇ ਵੈਸੇ ਪਹਿਲਾਂ ਇਕੱਠ ਵੱਟ ਚੰਗਾ ਹੋ ਜਾਂਦਾ ਸੀ, ਪਰ ਅੱਜ ਓਨਾ ਇਕੱਠ ਨਹੀਂ ਸੀ ਹੋਇਆ, ਕਿਸੇ ਵੀ ਧਿਰ ਦੇ ਵੱਲ ਓਨਾ ਇਕੱਠ ਨਹੀਂ ਹੋਇਆ। ਦੂਜੀ ਜਾਣਕਾਰੀ ਇਹ ਆ ਵੀ ਅੱਜ ਇਹਨਾਂ ਨੇ ਜਿਹੜੀ ਪਾਰਟੀ ਦਾ ਨਾਂ ਐਲਾਨਿਆ ਉਹ ਹੈਗੀ ਜੀ ਅਕਾਲੀ ਦਲ ਵਾਰਸ ਪੰਜਾਬ ਦੇ। ਇਹਨਾਂ ਨੇ ਪਹਿਲਾਂ ਨਾਂ ਲੱਗਦਾ ਸੀਗਾ ਵੀ ਰੱਖਣਗੇ ਸ਼੍ਰੋਮਣੀ ਅਕਾਲੀ ਦਲ ਤੇ ਅਨੰਦਪੁਰ ਸਾਹਿਬ, ਪਰ ਨਹੀਂ, ਇਹਨਾਂ ਨੇ ਅਕਾਲੀ ਦਲ ਵਾਰਸ ਪੰਜਾਬ ਦੇ ਨਾਂ ਰੱਖਿਆ। ਤੇ ਦੂਜੀ ਗੱਲ ਇਹ ਆ ਵੀ ਜਿਹੜੇ ਅੰਮ੍ਰਿਤਪਾਲ ਸਿੰਘ ਹੋਣੀ ਆ, ਇਹ ਜੇਲ੍ਹ ਦੇ ਵਿੱਚ ਬੈਠੇ ਹੀ ਇਸ ਪਾਰਟੀ ਦੇ ਪ੍ਰਧਾਨ ਹੋਣਗੇ। ਇਹਦੇ ਵਿੱਚ ਕਹਿੰਦੇ ਵੀ 13-14 ਮਤੇ ਵੀ ਪਾਸ ਕੀਤੇ ਗਏ ਆ ਵੀ ਅਸੀਂ ਪੰਥ ਨੂੰ ਕਿਵੇਂ ਇਕਜੁੱਟ ਕਰਨਾ, ਪੰਥ ਦੀ ਸੇਵਾ ਦੇ ਲਈ ਅਸੀਂ ਕੀ ਕੁਝ ਕਰਨਾ, ਕੀ ਕੀ ਕੁਝ ਹੋਊਗਾ ਤੇ ਕੀ ਕੁਝ ਨਹੀਂ ਹੋਊਗਾ। ਅੱਜ ਇਹਦੇ ਬਾਰੇ ਕਾਫੀ ਵਿਚਾਰ ਵਟਾਂਦਰੇ ਕੀਤੇ ਗਏ ਆ।
ਸੁਖਬੀਰ ਬਾਦਲ ਹੋਰਾਂ ਨੇ ਵੀ ਮਾਘੀ ਦੇ ਮੇਲੇ ਤੇ ਕਾਨਫਰੰਸ ਕੀਤੀ ਹੈ।
ਬਿਲਕੁਲ ਜੀ ਬਿਲਕੁਲ, ਸੁਖਬੀਰ ਸਿੰਘ ਬਾਦਲ ਹੋਰਾਂ ਨੇ ਵੀ ਅੱਜ ਮਾਘੀ ਦੇ ਮੇਲੇ ਤੇ ਕਾਨਫਰੰਸ ਕੀਤੀ ਆ। ਇਹਨਾਂ ਨੇ ਇਹ ਗੱਲ ਕਹੀ ਆ ਕਿ ਪੰਜਾਬ ਨੂੰ ਮਰਵਾਉਣ ਵਾਲੀਆਂ ਤਾਕਤਾਂ ਇਸ ਵੇਲੇ ਇਕੱਠੀਆਂ ਹੋ ਰਹੀਆਂ। ਇਹਨਾਂ ਨੇ ਕਿਹਾ ਜੀ ਕਿ ਪਹਿਲਾਂ ਮੇਰੇ ਤੇ ਹਮਲੇ ਹੁੰਦੇ ਸੀ, ਮੇਰੇ ਬਾਪ ਤੇ ਹੁੰਦੇ ਸੀ, ਹੁਣ ਸਮੁੱਚੇ ਅਕਾਲੀ ਦਲ ਦੇ ਉੱਤੇ ਕਰਦੇ ਆ। ਪੰਥ ਵਿਰੋਧੀ ਪਾਰਟੀਆਂ ਦਾ ਇੱਕੋ ਨਿਸ਼ਾਨਾ ਹੁੰਦਾ ਸੀ, ਪ੍ਰਕਾਸ਼ ਸਿੰਘ ਬਾਦਲ ਹੁੰਦਾ ਸੀ ਕਿਸੇ ਵੇਲੇ, ਹੁਣ ਮੈਨੂੰ ਨਿਸ਼ਾਨਾ ਬਣਾ ਲਿਆ। ਅੱਜ ਪੰਜਾਬ ਨੂੰ ਮਰਵਾਉਣ ਵਾਲੀਆਂ ਤਾਕਤਾਂ ਇਕੱਠੀਆਂ ਹੋ ਗਈਆਂ, ਮੇਰੇ ਖਿਲਾਫ ਹਰ ਘਿਨਾਉਣੀ ਕੋਸ਼ਿਸ਼ ਕੀਤੀ ਗਈ ਹੈ, ਮੈਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਵੀ ਹੋਈ ਹੈ। ਇਹਨਾਂ ਤਾਕਤਾਂ ਦਾ ਇੱਕੋ ਨਿਸ਼ਾਨਾ ਬਾਦਲ ਪਰਿਵਾਰ ਹੈ। ਇਹ ਚਾਹੁੰਦੇ ਆ ਕਿ ਬਾਦਲ ਦਾ ਨਾਂ ਖਤਮ ਕਰ ਦਿਓ, ਅਕਾਲੀ ਦਲ ਦਾ ਨਾਂ ਖਤਮ ਹੋ ਜਾਊਗਾ। ਪਿਛਲੇ 6 ਮਹੀਨਿਆਂ ਤੋਂ ਏਜੰਸੀਆਂ ਨੇ ਮੇਰੇ ਖਿਲਾਫ ਰੱਜ ਕੇ ਪ੍ਰਚਾਰ ਕੀਤਾ। ਇਹਨਾਂ ਨੇ ਇਹ ਗੱਲ ਕਹੀ ਹੈ ਕਿ ਭਾਈ 104 ਸਾਲ ਪੁਰਾਣੀ ਪਾਰਟੀ ਜਿਹਦੇ ਵਿੱਚ ਅਕਾਲੀ ਦਲ ਨੇ ਬਹੁਤ ਵੱਡਾ ਕੰਮ ਕੀਤਾ, ਇਹ ਕਦੇ ਮੇਰੇ ਬਾਪ ਦਾ ਕਸੂਰ ਇਹ ਹੋਇਆ ਉਹ ਗੱਦਾਰ ਸੀਗਾ। ਗੱਦਾਰ ਇਸ ਕਰਕੇ ਸੀਗਾ ਕਿਉਂਕਿ ਮੇਰੇ ਪਿਤਾ ਨੇ ਸੜਕਾਂ ਬਣਵਾਈਆਂ, ਮੇਰੇ ਪਿਤਾ ਨੇ ਆਟਾ ਦਾਲ ਸਕੀਮ ਸ਼ੁਰੂ ਕੀਤੀ ਆ, ਮੇਰੇ ਪਿਤਾ ਨੇ ਸਕੂਲਾਂ, ਮੇਰੇ ਪਿਤਾ ਨੇ ਨਹਿਰੀ ਪਾਣੀ ਜਿਹੜਾ ਮੁਫਤ ਕਰਵਾਤਾ, ਮੇਰੇ ਪਿਤਾ ਨੇ ਮੋਟਰਾਂ ਦਾ ਬਿੱਲ ਮਾਫ ਕਰਤਾ, ਮੇਰੇ ਪਿਤਾ ਨੇ ਕਿਸਾਨੀ ਦੇ ਪੱਖ ਦੇ ਵਿੱਚ ਬਹੁਤ ਕੰਮ ਕੀਤੇ ਆ, ਇਸ ਕਰਕੇ ਅਸੀਂ ਗੱਦਾਰ ਹੈਗੇ ਆ। ਇਹਨਾਂ ਨੇ ਕਿਹਾ ਜੀ ਕਿ ਮੈਨੂੰ ਮੇਰੀ ਪਾਰਟੀ ਦੇ ਆਗੂਆਂ ਨੇ ਕਿਹਾ, ਮੇਰੇ ਸ਼ੁਭ ਚਿੰਤਕਾਂ ਨੇ ਕਿਹਾ ਵੀ ਗੁਰੂ ਦੇ ਦਰ ਦੇ ਉੱਤੇ ਕੋਈ ਵੱਡਾ ਨਹੀਂ ਹੁੰਦਾ, ਸਾਰੇ ਛੋਟੇ ਹੁੰਦੇ ਆ। ਜੋ ਵੀ ਕਹਿੰਦੇ ਜਥੇਦਾਰ ਸਾਹਿਬ ਉਹ ਤੁਸੀਂ ਝੋਲੀ ਦੇ ਵਿੱਚ ਪਵਾ ਲਓ, ਜੋ ਵੀ ਆਪਣੇ ਸਿਰ ਦੇ ਉੱਤੇ ਦੋਸ਼ ਲੱਗਦੇ ਆ ਉਹ ਸਾਰੇ ਆਪਣੀ ਝੋਲੀ ਦੇ ਵਿੱਚ ਪਵਾ ਲਓ, ਤੇ ਮੈਂ ਆਪਣੀ ਝੋਲੀ ਦੇ ਵਿੱਚ ਪਵਾ ਲਏ। ਅੱਜ ਉਹ ਲੋਕ ਜਿਹੜੇ ਕਿ ਸਾਲ ਸਵਾ ਸਾਲ ਤੋਂ ਜੇਲ੍ਹਾਂ ਦੇ ਵਿੱਚ ਆ, ਉਹ ਚੀਕਾਂ ਮਾਰੀ ਜਾਂਦੇ ਆ ਤੇ ਮੇਰੇ ਬਾਪ ਦੇ ਕਿੰਨੀਆਂ ਜੇਲ੍ਹਾਂ ਕੱਟ ਗਈਆਂ ਜੀ।
ਤੇ ਬਾਕੀ ਕੇਜਰੀਵਾਲ ਹੋਰਾਂ ਨੇ ਕੀ ਦੋਸ਼ ਲਾਇਆ ਕਿ ਭਾਜਪਾ ਤੇ ਕਾਂਗਰਸ ਦੀ ਜੁਗਲਬੰਦੀ ਹੋ ਚੁੱਕੀ ਹੈ?
ਦੇਖੋ, ਡਰਾਮੇਬਾਜ਼ੀ ਕਰਦੇ ਜੀ, ਹੋਰ ਕੋਈ ਗੱਲ ਨਹੀਂ ਸਿੰਘ ਸਾਹਿਬ। ਇਹੀ ਕੇਜਰੀਵਾਲ ਸਾਹਿਬ ਤੇ ਇਹੀ ਕਾਂਗਰਸ ਜਦੋਂ ਲੋਕ ਸਭਾ ਦੀਆਂ ਚੋਣਾਂ ਇਕੱਠੇ ਹੋ ਕੇ ਲੜਦੇ ਉਦੋਂ ਚੰਗੇ ਬੜੇ ਲੱਗਦੇ ਆ, ਆ ਜਲੰਧਰ ਦੇ ਵਿੱਚ ਤੇ ਹੋਰ ਵੱਖ-ਵੱਖ ਥਾਵਾਂ ਦੇ ਉੱਤੇ ਮੇਅਰ ਬਣਾਉਣਾ ਸੀਗਾ। ਆਮ ਆਦਮੀ ਪਾਰਟੀ ਦੇ ਕਾਂਗਰਸ ਦੇ ਕੌਂਸਲਰ ਪੱਟ ਕੇ ਆਪਦੇ ਵਿੱਚ ਸ਼ਾਮਲ ਕੀਤੇ ਵੀ ਬਹੁਮਤ ਬਣ ਜੇ ਸਾਡਾ, ਮੇਅਰ ਸਾਡਾ ਬਣ ਜੇ, ਤੇ ਉਦੋਂ ਕਾਂਗਰਸੀ ਭੈੜੇ ਨਹੀਂ ਲੱਗਦੇਗੇ। ਅੱਜ ਕੇਜਰੀਵਾਲ ਸਾਹਿਬ ਨੇ ਗੱਲ ਕਹੀ ਆ ਕਿ ਜਦੋਂ ਮੈਂ ਕਾਂਗਰਸ ਦੇ ਬਾਰੇ ਕੁਝ ਬੋਲਦਾ ਤਾਂ ਉੱਤਰ ਬੀਜੇਪੀ ਦਿੰਦੀ ਆ, ਮਤਲਬ ਇਹਨਾਂ ਦੀ ਜੁਗਲਬੰਦੀ ਹੋ ਚੁੱਕੀ ਆ। ਰਾਹੁਲ ਗਾਂਧੀ ਇਹ ਗੱਲ ਕਹੀ ਜਾਂਦੇ ਆ ਕਿ ਆਮ ਆਦਮੀ ਪਾਰਟੀ ਇਹ ਗੱਲ ਕਹਿੰਦੀ ਹੁੰਦੀ ਸੀ ਵੀ ਦਿੱਲੀ ਨੂੰ ਅਸੀਂ ਪੈਰਿਸ ਬਣਾ ਦੇਣਾ। ਆਹ ਦੇਖ ਲਓ ਜੀ ਗੰਦਗੀ ਕਿੰਨੀ ਆ, ਇਹ ਪੈਰਿਸ ਦਾ ਹਾਲ ਹੈਗਾ। ਸੋ ਡਰਾਮੇਬਾਜ਼ੀ ਵੀ ਹੈਗੀ ਆ, ਉਹ ਜਿਵੇਂ ਫਰੈਂਡਲੀ ਮੈਚ ਜਿਹਾ ਨਹੀਂ ਹੁੰਦਾ ਕਿ ਵੀ ਭਾਈ ਤੂੰ ਮੇਰੇ ਬਾਰੇ ਕੁਛ ਕਹੀ ਜਾਈਂ, ਮੈਂ ਤੇਰੇ ਬਾਰੇ ਕੁਛ ਕਹੀ ਜਾਊਂਗਾ। ਮੈਨੂੰ ਤਾਂ ਇਉਂ ਲੱਗਦਾ ਵੀ ਬਸ ਆਹ ਕੁਛ ਚੱਲੀ ਜਾਂਦਾ ਜੀ।
ਹੂੰ ਹੂੰ ਤੇ ਸੁਨੀਲ ਜਾਖੜ ਹੋਰੀ ਖੇਤੀਬਾੜੀ ਮੰਤਰੀ ਨਾਲ ਕੀ ਗੱਲ ਕਰਕੇ ਆਏ ਆ? ਹੋ ਸਕਦਾ ਕੋਈ ਹੱਲ ਕੱਢ ਲੈਣ?
ਦੇਖੋ ਜੀ, ਹੱਲ ਨਿਕਲਣਾ ਤਾਂ ਚਾਹੀਦਾ, ਅਸੀਂ ਤਾਂ ਆਪ ਚਾਹੁੰਦੇ ਜੀ ਕਿ ਹੱਲ ਨਿਕਲੇ, ਛੇਤੀ ਨਿਕਲੇ ਹੱਲ, ਪਰ ਹਾਲੇ ਤੱਕ ਨਿਕਲਦਾ ਪ੍ਰਤੀਤ ਹੋ ਨਹੀਂ ਰਿਹਾ। ਅੱਜ ਵੈਸੇ ਡੱਲੇਵਾਲ ਸਾਹਿਬ ਦੇ ਮਰਨ ਵਰਤ ਨੂੰ ਪੂਰੇ 50 ਦਿਨ ਹੋ ਗਏ ਆ। ਹਾਲਾਤ ਉਹਨਾਂ ਦੇ ਬੜੇ ਨਾਜ਼ੁਕ ਹੈਗੇ ਆ, ਉਹ ਚੜ੍ਹਦੀ ਕਲਾ ਦੇ ਵਿੱਚ ਰਹਿਣ ਇਹਦੀ ਅਸੀਂ ਕਾਮਨਾ ਕਰਦੇ, ਅਰਦਾਸ ਕਰਦੇ ਹਾਂ। ਪਰ ਅਗਲੀ ਜਾਣਕਾਰੀ ਮਹੱਤਵਪੂਰਨ ਆਈ ਆ ਵੀ ਅੱਜ ਸੁਨੀਲ ਜਾਖੜ ਸਾਹਿਬ ਨੇ ਜਿਹੜੇ ਉਹ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਹੋਰਾਂ ਨੂੰ ਮਿਲੇ ਆ। ਇਹਦੇ ਵਿੱਚ ਕਹਿੰਦੇ ਵੀ ਪੰਜਾਬ ਦੀ ਖੇਤੀ ਬਾਰੇ, ਪੰਜਾਬ ਦੀ ਕਿਸਾਨੀ ਬਾਰੇ, ਦੇਸ਼ ਦੀ ਕਿਸਾਨੀ ਬਾਰੇ ਚਰਚਾ ਹੋਈ ਹੈ। ਤੇ ਦੂਜੀ ਮਹੱਤਵਪੂਰਨ ਗੱਲ ਇਹ ਆ ਕਿ ਇਹਦੇ ਵਿੱਚ ਕੱਲ੍ਹ ਨੂੰ ਮੀਟਿੰਗ ਹੋਣੀ ਜੀ ਇੱਕ ਚੰਡੀਗੜ੍ਹ ਦੇ ਵਿੱਚ ਬੀਜੇਪੀ ਦੀ ਪੰਜਾਬ ਇਕਾਈ ਦੀ, ਸੋ ਉਹਦੇ ਵਿੱਚ ਸ਼ਾਇਦ ਕੋਈ ਮਹੱਤਵਪੂਰਨ ਫੈਸਲਾ ਹੋਵੇ। 18 ਤਰੀਕ ਨੂੰ ਕਿਸਾਨ ਜਥੇਬੰਦੀਆਂ ਨੇ, ਸੰਯੁਕਤ ਕਿਸਾਨ ਮੋਰਚੇ ਨੇ ਪਾਤੜਾਂ ਦੇ ਵਿੱਚ ਇੱਕ ਹੋਰ ਮੀਟਿੰਗ ਕਰਨੀ ਆ, ਵੇਹਨੇ ਭਾਈ ਕੀ ਬਣਦਾ ਜੀ।
ਕਿਸਾਨੀ ਪਿਛੋਕੜ ਦੇ ਜਿਹੜੇ ਮੈਂਬਰ ਪਾਰਲੀਮੈਂਟ ਨੇ, ਉਹ ਕੋਈ ਦਮ ਭਰ ਰਹੇ ਨੇ ਡੱਲੇਵਾਲ ਸਾਹਿਬ ਦਾ?
ਦੇਖੋ, ਇਹ ਤਾਂ ਜੀ ਆਪਦਾ ਸਿਰਫ ਚੋਣ ਜਿੱਤਣ ਤੱਕ ਮਤਲਬ ਰੱਖਦੇ ਆ। ਉਹਨਾਂ ਲਈ ਇੱਕ ਡੱਲੇਵਾਲ ਕੀ ਜਿੰਨੇ ਮਰਜ਼ੀ ਡੱਲੇਵਾਲ ਹੋਣ, ਇਹਨਾਂ ਨੂੰ ਕਿਹੜਾ ਕੋਈ ਪੀੜ ਹੈ ਇਸ ਗੱਲ ਦੀ। 18ਵੀਂ ਲੋਕ ਸਭਾ ਚੱਲ ਰਹੀ ਹੈ ਇਸ ਵੇਲੇ, ਸੰਸਦ ਮੈਂਬਰ 151 ਇਹੋ ਜਿਹੇ ਵੱਖ-ਵੱਖ ਪਾਰਟੀਆਂ ਦੇ ਐਤਕੀ ਲੋਕ ਸਭਾ ਦੇ ਵਿੱਚ ਜਿਹੜੇ ਕਿ ਖੇਤੀਬਾੜੀ ਨਾਲ ਸੰਬੰਧ ਰੱਖਦੇ ਆ। ਇਹਦੇ ਵਿੱਚ ਜੇ ਆਪਾਂ ਗੱਲ ਕਰੀਏ ਭਾਰਤ ਦੇ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਦੀ, ਖੇਤੀਬਾੜੀ ਦੇ ਕਿੱਤੇ ਨਾਲ ਸੰਬੰਧ ਰੱਖਦੇ ਆ। ਇਹ 6ਵੀਂ ਵਾਰ ਸੰਸਦ ਮੈਂਬਰ ਬਣੇ ਆ। ਸਾਬਕਾ ਮੁੱਖ ਮੰਤਰੀ ਯੂਪੀ ਦੇ ਅਖਿਲੇਸ਼ ਯਾਦਵ ਵੀ ਖੇਤੀਬਾੜੀ ਨਾਲ ਸੰਬੰਧ ਰੱਖਦੇ ਆ। ਮੈਂ ਨਹੀਂ ਕਹਿੰਦਾ, ਇਹਨਾਂ ਨੇ ਜਦੋਂ ਆਪਣਾ ਨਾਮਜ਼ਦਗੀ ਕਾਗਜ਼ ਦਾਖਲ ਕੀਤਾ ਹੁੰਦਾ ਤਾਂ ਬੰਦੇ ਨੂੰ ਆਪਣਾ ਕਿੱਤਾ ਲਿਖਣਾ ਪੈਂਦਾ। ਇਹ ਉਹ ਬੰਦੇ ਆ 151 ਸੰਸਦ ਮੈਂਬਰ ਭਾਰਤ ਦੇ ਵੱਖ-ਵੱਖ ਸੂਬਿਆਂ ਦੇ, ਜਿਨ੍ਹਾਂ ਨੇ ਆਪਣਾ ਕਿੱਤਾ ਖੇਤੀਬਾੜੀ ਲਿਖਿਆ ਵਿੱਚ ਉਹਦੇ। ਇਹਨਾਂ ਦੇ ਵਿੱਚੋਂ ਕਿੰਨੇ ਕੁ ਜਿਹੜੇ ਡੱਲੇਵਾਲ ਦੇ ਹੱਕ ਦੇ ਵਿੱਚ ਆਏ ਆ? ਡੱਲੇਵਾਲ ਮਰ ਰਿਹਾ, ਹਰ ਰੋਜ਼ ਮੌਤ ਦੇ ਵੱਲ ਇੱਕ ਪੈਰ ਪੱਟ ਰਿਹਾ। 151 ਦੇ ਵਿੱਚੋਂ 2-4 ਜਾਣੇ ਐਸੇ ਆ ਜਿਹੜੇ 15-20 ਮਿੰਟ ਵਾਸਤੇ ਉਹਨੂੰ ਮਿਲਣ ਗਏ ਫਾਰਮੈਲਿਟੀ ਜੀ ਕਰਨ ਵਾਸਤੇ, ਬਾਕੀ ਕਿਸੇ ਨੇ ਹਾਅ ਦਾ ਨਾਅਰਾ ਨਹੀਂ ਮਾਰਿਆ ਜੀ।
ਤੇ ਬਾਕੀ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ ਹੁਣ?
ਸਰ, ਪੰਜਾਬ ਦਾ ਮੌਸਮ ਅੱਜ ਠੀਕ ਰਿਹਾ ਜੀ, ਦਿਨ ਖਿੜਿਆ ਰਿਹਾ, ਸੋਹਣੀ ਧੁੱਪ ਨਿਕਲੀ ਆ, ਧੁੰਦ ਘਟੀ ਆ, ਵੀ ਘਟਿਆ। ਉਹਦਾ ਮੌਸਮ ਵਿਭਾਗ ਨੇ ਗੱਲ ਕਹੀ ਆ ਕਿ ਆਉਂਦੇ 48 ਘੰਟਿਆਂ ਦੇ ਵਿੱਚ ਤੇ ਪੰਜਾਬ ਦੇ ਵਿੱਚ ਮੌਸਮ ਆ ਜਿਹੜਾ ਕਰਵਟ ਬਦਲੂਗਾ, ਮੀਂਹ ਕਾਫੀ ਪੈਣ ਦੀ ਸੰਭਾਵਨਾ, ਕਈ ਥਾਵਾਂ ਤੇ ਸ਼ਾਇਦ ਗੜੇ ਪੈ ਜਾਣ, ਧੁੰਦ ਇੱਕਦਮ ਵਧੂਗੀ ਤੇ ਸੀਤ ਲਹਿਰ ਇੱਕਦਮ ਵਧੂਗੀ ਜੀ।
ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਸ਼ੁਕਰੀਆ।
ਮਿਹਰਬਾਨੀ ਜੀ, ਮਿਹਰਬਾਨੀ।